ਲਾਈਟ ਤਾਂ ਕਿੱਥੇ ਆ ਰਹੀ ਹੈ ਜੀ ਉਰਾ? ਉਹ ਝਾੜੂ ਵਾਲਾ ਤਾਂ ਝਾੜੂ ਫੇਰਦਾ ਜੀ ਉਰਾ, ਤੇ ਝਾੜੂ ਵਾਲਾ ਤਾਂ ਜਮੀ ਦੇ ਬੇੜਾ ਗਰਕ ਕਰ ਗਿਆ ਜੀ Punjab ਦਾ।
ਦੋ ਹੀ ਘੰਟੇ ਆਉਂਦੀ ਲਾਈਟ ਤਾਂ ਬਸ, ਹੋਰ ਕੀ, ਵੱਧ ਤਾਂ ਆਉਂਦੀ ਨਹੀਂ।
ਅੱਛਾ ਜੀ।
ਕਦੀ ਆ ਗਈ, ਕਦੀ ਚਲੇ ਗਈ, ਕਦੀ ਆ ਗਈ, ਕਦੀ ਚਲੇ ਗਈ।
ਲਾਈਟ ਆਉਂਦੀ ਆ, ਚਲੇਗੀ, ਆ ਗਈ, ਚਲੇਗੀ, ਚਾਰ ਚਾਰ ਪੰਜ ਪੰਜ ਘੰਟੇ ਦਾ ਵੀ ਕੱਟ ਪੈ ਜਾਂਦਾ ਕਈ ਵਾਰ। ਭਗਵੰਤ ਮਾਨ ਦੇ ਹੱਥ ਮਾ ਤਾਂ ਕੋਈ ਰਿਹਾ ਨਹੀਂ। ਹੁਣ ਦਿੱਲੀ ਵਾਲੇ ਚੋਰ ਉਰਾ Punjab ਮਾ ਵੜ ਗਏ, ਹੁਣ ਪੈਸਾ ਇਕੱਠਾ ਕਰਨ ਲੱਗੇ ਵੇ ਆ। ਬਿਜਲੀ ਕੋਨੀ ਕਿਹਦਾ ਧਿਆਨ ਆ? ਚੌਵੀ ਘੰਟੇ ਬਿਜਲੀ ਦਿਓ, ਪੈਸੇ ਦਾ ਬਿੱਲ ਦਾ ਕੋਈ ਚੱਕਰ ਨਹੀਂ ਹੈ। ਫ੍ਰੀ ਦਾ ਕਿਆ ਫਾਇਦਾ? ਲੋਕਾਂ ਨੂੰ ਫ੍ਰੀ ਕਣਕ, ਫ੍ਰੀ ਬਿਜਲੀ ਦੇਗਾ, ਲੋਕ ਕੰਮ ਕਰਨੇ ਤੇ ਖੋਦੇ। ਫ੍ਰੀ ਦਾ ਕੋਈ ਫਾਇਦਾ ਨਹੀਂ ਹੈ, ਪੈਸੇ ਲਓ ਯੂਨਿਟਾਂ ਦੇ, ਕੋਈ ਚੱਕਰ ਨਹੀਂ।
ਦਿਨ ਵਿੱਚ ਕੰਮ ਨਹੀਂ ਛੱਡਦਾ, ਉਹ ਵੱਢ ਵੱਢ ਖਾ ਰਿਹਾ। ਰਾਤ ਨੂੰ ਫਿਰ ਨੀਂਦ ਖਾ ਵੱਢ ਵੱਢ ਖਾਂਦੀ ਆ, ਉੱਧਰ ਮੱਛਰ ਖਾ ਰਿਹਾ, ਉੱਧਰ ਬਿਜਲੀ ਦੇ ਕੱਟ ਵੱਜਦੇ ਆ।
Punjab ਦੇ ਕਈ ਪਿੰਡਾਂ ਦੇ ਵਿੱਚ ਬਿਜਲੀ ਨਹੀਂ ਹੈਗੇ। ਲੋਕ ਜਿਹੜੇ ਨੇ ਉਹ ਬੜੇ ਪਰੇਸ਼ਾਨ ਨੇ, ਆਪਣੇ ਆਪਣੇ ਘਰਾਂ ਦੇ ਬਾਹਰ ਉਹ ਇਸ ਤਰ੍ਹਾਂ ਗਲੀਆਂ ਦੇ ਵਿੱਚ ਬੈਠੇ ਨੇ, ਲੰਬੇ ਲੰਬੇ ਕੱਟ ਲੱਗ ਰਹੇ ਨੇ। ਆਪਾਂ ਗੱਲ ਕਰ ਲੈਂਦੇ ਹਾਂ ਕਿੰਨੇ ਕਿੰਨੇ ਕੱਟਾਂ ਤੋਂ ਲੈ ਕੇ ਪਰੇਸ਼ਾਨ ਨੇ। ਇਹ ਦੱਸੋ ਜੀ, ਬਿਜਲੀ ਚੌਵੀ ਘੰਟੇ ਸਰਕਾਰ ਦਾ ਦਾਅਵਾ ਹੈ ਕਿ ਤੇ ਤਿੰਨ ਸੌ ਯੂਨਿਟ ਫ੍ਰੀ ਦਿੱਤੇ ਗਏ ਆ ਤੁਹਾਨੂੰ।
ਹਾਂ, ਦੋ ਹੀ ਘੰਟੇ ਆਉਂਦੀ ਲਾਈਟ ਤਾਂ।
ਅੱਛਾ ਜੀ।
ਬਸ, ਹੋਰ ਕੀ, ਵੱਧ ਤਾਂ ਆਉਂਦੀ ਨਹੀਂ। ਕਦੀ ਆ ਗਈ, ਕਦੀ ਚਲੇ ਗਈ, ਕਦੀ ਆ ਗਈ, ਕਦੀ ਚਲੇ ਗਈ।
ਅੱਛਾ ਜੀ।
ਲਾਈਟ ਹੀ ਨਹੀਂ ਆਉਂਦੀ, ਕਿਆ ਕਰੂਗਾ ਬੰਦਾ? ਬੁ- ਬਹੁਤ ਬੁਰਾ ਹਾਲ ਆ। ਨਾ ਰੋਟੀ ਦੇ ਟਾਈਮ ਉਹ ਭੱਜ ਜਾਂਦੀ ਆ, ਤੜਕੇ ਨੂੰ ਉਹ ਭੱਜ ਜਾਂਦੀ ਆ, ਦਿਨ ਨੂੰ ਉਹ ਭੱਜ ਜਾਂਦੀ ਆ।
ਹੂੰ ਹੂੰ ਹੂੰ
ਕਿਆ ਕਰੂਗਾ ਬੰਦਾ? ਕੱਟ ਲੱਗ ਰਹੇ ਬਹੁਤ।
ਕਿੰਨੇ ਕਿੰਨੇ ਲੰਬੇ ਕੱਟ ਹੈ ਜੀ?
ਲੰਬ ਤਾਂ ਕੱਟ ਤਾਂ ਕਈ ਕਈ ਦਿੰਦੇ ਆ, ਲਾਈਟ ਆਉਂਦੀ ਆ, ਚਲੇਗੀ, ਆ ਗਈ, ਚਲੇਗੀ, ਚਾਰ ਚਾਰ ਪੰਜ ਪੰਜ ਘੰਟੇ ਦਾ ਵੀ ਕੱਟ ਪੈ ਜਾਂਦਾ ਕਈ ਵਾਰ।
ਹੂੰ
ਬਹੁਤ ਬੁਰਾ ਹਾਲ ਹੈ ਲਾਈਟ ਦਾ ਤਾਂ ਇਸ ਟਾਈਮ, ਅੰਤ ਤੇ ਜ਼ਿਆਦਾ ਖਰਾਬ ਹੈ ਲਾਈਟ ਬਹੁਤ।
ਕਦੋਂ ਤੋਂ ਪ੍ਰੋਬਲਮ ਹੈਗੀ ਇਹ?
ਇਹ ਹੋ ਗਏ ਮੇਰੇ ਖਿਆਲ ਪੰਦਰਾਂ ਵੀਹ ਦਿਨ ਹੋ ਗਏ, ਹੁਣ ਤਾਂ ਪੂਰਾ ਰਾਟ ਪਵਾਇਆ ਪਿਆ ਹੁਣ ਤਾਂ। ਹਾਂ, ਇੱਕ ਗਰਮੀ ਬਹੁਤ ਆ, ਪੰਜ ਸੱਤ ਦਿਨ ਹੋ ਗਏ ਗਰਮੀ ਬਹੁਤ ਪੈ ਰਹੀ ਹੈ ਹੁਣ।
ਹੂੰ
ਮੀਂਹ ਦਾ ਤਾਂ ਨਾਂ ਹੀ ਨਹੀਂ ਹਾਲੀ ਹੈ ਕਿਧਰੇ ਹੀ।
ਪਰ ਸਰਕਾਰ ਦਾ ਦਾਅਵਾ ਕਰ ਰਹੀ ਜੀ ਬਿਜਲੀ ਪੂਰੀ ਹੈਗੀ ਤੇ ਤਿੰਨ ਸੌ ਯੂਨਿਟ ਫ੍ਰੀ ਦਿੱਤੀ ਜਾ ਰਹੀ ਹੈ।
ਕਿੱਥਾ ਹੁਣ ਬਿਜਲੀ, ਕਿੱਥਾ ਕੁਛ ਵੀ ਨਹੀਂ। ਹੁਣ ਭਗਵੰਤ ਮਾਨ ਦੇ ਹੱਥ ਮਾ ਤਾਂ ਕੋਈ ਰਿਹਾ ਨਹੀਂ।
ਹੂੰ
ਹੁਣ ਦਿੱਲੀ ਵਾਲੇ ਚੋਰ ਉਰਾ Punjab ਮਾ ਵੜ ਗਏ, ਹੁਣ ਪੈਸਾ ਇਕੱਠਾ ਕਰਨ ਲੱਗੇ ਵੇ ਆ। ਬਿਜਲੀ ਕੋਨੀ ਕਿਹਦਾ ਧਿਆਨ ਆ?
ਹੂੰ
ਹੁਣ ਤਾਂ ਪੈਸਾ ਇਕੱਠਾ ਕਰਨ ਲੱਗੇ ਵੇ ਉਹ, ਹੋਰ ਕੋਈ ਕੰਮ ਨਹੀਂ ਹੈ।
ਹੂੰ
ਹੁਣ ਤਾਂ ਪੈਸਾ ਇਕੱਠਾ ਕਰ ਰਹੇ, ਚੱਲ ਰਿਹਾ ਇਕੱਠਾ ਪੈਸਾ ਹੋ ਰਿਹਾ।
ਤੁਸੀਂ ਦੱਸੋ ਜੀ, ਇਹੋ ਜਿਹੇ ਹਾਲਾਤ ਪਹਿਲਾਂ ਕਦੀ ਦੇਖੇ ਬਿਜਲੀ ਦੇ?
ਨਾ ਨਾ ਨਾ, ਇਹੋ ਜਿਹਾ ਕੰਮ ਤਾਂ ਦੇਖਿਆ ਨਹੀਂ ਕਦੀ ਵੀ।
ਹੂੰ
ਜੇ ਇਹਨਾਂ ਹੁਣ ਕਰ ਰਹੇ ਨਾ, ਇਹ ਜਿਹਾ ਕੰਮ ਨਹੀਂ ਕਦੀ ਦੇਖਿਆ ਹੈਗਾ।
ਅੱਛਾ ਜੀ।
ਉਹ ਕਦੀ ਘੰਟਾ ਆ ਗਈ, ਦੋ ਘੰਟੇ ਚਲੀ ਗਈ, ਬਸ ਆਹ ਕੰਮ ਹੋਇਆ ਵਾ, ਹੋਰ ਕੁਝ ਨਹੀਂ ਹੋਇਆ।
ਹੂੰ ਤੁਸੀਂ ਪੁਰਾਣੇ ਪਿੰਡ ਦੇ ਹੈਗੇ, ਪੁਰਾਣੇ ਦੇ ਇੱਦਾਂ ਦੇਖਿਆ ਕਦੀ ਬਿਜਲੀ ਦੀ ਹਾਲਾਤ?
ਨਾ ਨਾ, ਇਹੋ ਜਿਹਾ ਕੰਮ ਮੈਂ ਦੇਖਿਆ ਨਹੀਂ ਕਦੀ, ਕਦੀ ਨਹੀਂ ਹੋਇਆ ਇਹੋ ਜਿਹਾ ਕੰਮ।
ਹੂੰ
ਹਾਂ, ਇਹ ਪਹਿਲੀ ਵਾਰੀ ਕੰਮ ਹੋਇਆ।
ਸਰਕਾਰਾਂ ਤਾਂ ਕਹਿ ਰਹੀਆਂ ਬੜੀ ਬਿਜਲੀ ਚੌਵੀ ਘੰਟੇ ਦਿੱਤੀ ਜਾ ਰਹੀ ਹੈ।
ਬਸ ਜੋ ਮਰਜ਼ੀ ਕਹੀ ਜਾਓ, ਕਹਿਣੇ ਨੂੰ ਕਿਆ ਕਰਾਂ, ਮੈਂ ਬੈਠਾ ਕਹਿ ਦੂੰਗਾ ਹਾਂ ਵੀ ਐਂ ਕਰੋ, ਐਂ ਕਰੋ।
ਹੂੰ
ਕਰੋ ਕੋਈ ਨਾ ਕਰੋ।
ਤਿੰਨ ਸੌ ਯੂਨਿਟ ਫ੍ਰੀ ਹੈਗੇ।
ਫ੍ਰੀ ਨੂੰ ਕਿਆ ਕਰੂੰਗਾ ਜਦ ਲਾਈਟ ਹੀ ਨਹੀਂ ਆਉਂਦੀ।
ਫਰੀ ਦਾ ਕੋਈ ਫਾਇਦਾ ਨਹੀਂ, ਮੈਨੂੰ ਤਾਂ ਕੋਈ ਫਾਇਦਾ ਨਹੀਂ।
ਇਹ- ਇਹਨਾਂ ਨਾਲ ਬਿੱਲ ਲਾ ਦੋ ਖਰਾ।
ਬਿੱਲ ਲਾਓ, ਪੈ ਬਿਜਲੀ ਦਾ ਦਿਓ ਚੌਵੀ ਘੰਟੇ
ਹਾਂ, ਲਾਈਟ।
ਹੂੰ।
ਬਿੱਲ ਲਾਓ ਉਹਦਾ।
ਹਾਂਜੀ।
ਬਿੱਲ ਲਾਓ, ਜਾਇਜ਼ ਬਿੱਲ ਲਾ ਦਿਓ, ਚੌਵੀ ਘੰਟੇ ਬਿਜਲੀ ਦਿਓ, ਪੈਸੇ ਦਾ ਬਿੱਲ ਦਾ ਕੋਈ ਚੱਕਰ ਨਹੀਂ ਹੈ।
ਹੂੰ
ਫਰੀ ਦਾ ਕਿਆ ਫਾਇਦਾ? ਲੋਕਾਂ ਨੂੰ ਫਰੀ ਕਣਕ, ਫਰੀ ਬਿਜਲੀ ਦੇਗਾ, ਲੋਕ ਕੰਮ ਕਰਨੇ ਤੇ ਖੁਦ।
ਹੂੰ।
ਹਾਂ, ਕੰਮ ਹੀ ਨਹੀਂ ਕਰਦਾ ਕੋਈ ਵੀ।
ਬਿਜਲੀ ਵੀ ਆ ਹੀ ਨਹੀਂ ਰਹੀ।
ਬਿਜਲੀ ਆ ਨਹੀਂ ਉਹਦਾ ਫਰੀ ਦਾ ਵੀ ਕਿਆ ਕਰੂੰਗਾ? ਫਰੀ ਹੈ ਤਾਂ ਫਰੀ ਹੈ ਭਾਈ, ਹੈ ਨਹੀਂ ਫਰੀ ਹੋਈ ਵੀ ਆ ਬਸ।
ਹਾਂ।
ਹਾਂ, ਉਹਦਾ ਕਿਆ ਕਰੂੰਗੇ ਫਰੀ ਦਾ?
ਹੂੰ
ਫਰੀ ਦਾ ਕੋਈ ਫਾਇਦਾ ਨਹੀਂ ਹੈ। ਪੈਸੇ ਲਓ ਯੂਨਿਟਾਂ ਦੇ, ਕੋਈ ਚੱਕਰ ਨਹੀਂ।
ਹੂੰ। ਪਰ ਬਿਜਲੀ ਦਿਓ।
ਹਾਂ, ਬਿਜਲੀ ਦੇ ਹੋ ਜੀ, ਜਿਹੜੀ ਬਾਤ ਹੈ।
ਹੂੰ।
ਪੰਜਾਬ ਮਾ ਬਿਜਲੀ ਹੈ ਨਹੀਂ, ਬਾਹਰੀ ਸਟੇਟਾਂ ਦੇ।
ਕਿੰਨਾ ਕੁ ਕਿੰਨਾ ਕੁ ਪਰੇਸ਼ਾਨੀ ਹੈ ਜੀ ਪਿੰਡ ਦੇ ਵਿੱਚ ਲਾਈਟ ਨੂੰ?
ਦਿਨ ਵਿੱਚ ਕੰਮ ਨਹੀਂ ਛੱਡਦਾ, ਉਹ ਵੱਢ ਵੱਢ ਖਾ ਰਿਹਾ।
ਹੂੰ ਹੂੰ
ਰਾਤ ਨੂੰ ਫਿਰ ਨੀਂਦ ਖਾ ਵੱਢ ਵੱਢ ਖਾਂਦੀ ਆ, ਉੱਧਰ ਮੱਛਰ ਖਾ ਰਿਹਾ, ਉੱਧਰ ਬਿਜਲੀ ਦੇ ਕੱਟ ਵੱਜਦੇ ਆ।
ਹੂੰ ਹੂੰ
ਜਿਹੜੇ ਬਿਜਲੀ ਦੇ ਕੱਟ ਲੱਗ ਰਹੇ ਆ ਰਾਤ ਨੂੰ, ਉਹ ਉਹ ਮੱਛਰ ਖਾ ਰਿਹਾ ਵੱਢ ਵੱਢ ਕਾ, ਦਿਨ ਵੀ ਕੰਮ ਖਾ ਲੂੰਗਾ ਵੱਢ ਵੱਢ ਕਾ।
ਹੂੰ
ਇਸ ਨਾਲ ਤਾਂ ਜਿਹੜੀ ਬਿਜਲੀ ਵੀ ਦੇ ਦੂਗਾ ਉਹ ਵੀ ਚੰਗੇ ਆ।
ਹੂੰ
ਬਿਜਲੀ ਤਾਂ ਸਾਨੂੰ ਆ ਜਾਂਦੀ ਚੌਵੀ ਘੰਟੇ, ਜਦੋਂ ਬਿਜਲੀ ਦੇ ਦੇ ਚੰਗਾ।
ਹੂੰ
ਅੱਗ ਕਾਹਦੀ ਹੋਈ? ਰਾਤ ਦੇ ਦਸ ਵਜੇ ਜਾ ਕੇ ਰਾਤ ਦੇ ਤਿੰਨ ਵਜੇ ਆ ਗਈ।
ਹੂੰ
ਇਹ ਕੋਈ ਟਿਕਾਣਾ ਹੈਗਾ ਸੌਣੇ ਦਾ?
ਹੂੰ।
ਦਿਨ ਵੀ ਕੰਮ, ਰਾਤ ਨੂੰ ਬਿਜਲੀ ਨਹੀਂ ਆਉਣੀ ਹੈਗੀ।
ਕਿੰਨੇ ਕਿੰਨੇ ਲੰਬੇ ਕੱਟ ਹੈਗੇ?
ਤਿੰਨ ਚਾਰ ਚਾਰ ਘੰਟੇ ਦੇ ਹੋ ਜਾਂਦੇ ਆ।
ਹੂੰ
ਕਿਆ ਕਰੀਏ, ਕੋਈ ਚਾਰਾ ਚੱਲਦੀ ਨਹੀਂ ਹੈਗੇ।
ਹੂੰ ਹੂੰ
ਸਾਨੂੰ ਪੱਖੇ ਝੋਲਣੇ ਪੈ ਗਏ। ਉਹ ਐਂ ਇੱਕ ਕੰਮ ਹੋਰ ਵਧੀਆ ਹੋ ਗਿਆ, ਪਿਛਲਾ ਜ਼ਮਾਨਾ ਆ ਗਿਆ ਪੱਖੇ ਝੋਲਣੇ ਦਾ।
ਹੂੰ ਹੂੰ
ਹੁਣ ਅਸੀਂ ਪੱਖੇ ਝੋਲੀ ਜਾਂਦੇ ਰਾਤ ਨੂੰ, ਉਧਰ ਜਨਰੇਟਰ ਮੁੱਕ ਹੋ ਜਾਂਦਾ, ਤੇ ਤੇਲ ਮੁੱਕ ਜਾਂਦਾ, ਉੱਧਰ ਭੱਜ ਜਾਓ, ਕਿੱਧਰ ਜਾਣਾ ਕਿ ਜਾਓ।
ਹੂੰ।
ਲਾਈਟ ਤਾਂ ਕਿੱਥੇ ਆ ਰਹੀ ਹੈ ਜੀ ਉਰਾ?
ਹਾਂਜੀ।
ਵੀ ਉਹ ਝਾੜੂ ਵਾਲਾ ਨੇ ਝਾੜੂ ਫੇਰਦਾ ਜੀ ਉਰਾ।
ਅੱਛਾ ਜੀ।
ਹਾਂ ਜੀ, ਪੂਰਾ ਕੱਟੇ ਲੱਗ ਰਹੇ ਜੀ।
ਅੱਛਾ ਜੀ।
ਕਿਆ ਕਰਾਂ ਜੀ?
ਝਾੜੂ ਦਾ ਕਹਿੰਦਾ ਚੌਵੀ ਘੰਟੇ ਲਾਈਟ ਹੈ ਜੀ।
ਲਾ ਝਾੜੂ ਤਾਂ ਸਭ ਕੁਝ ਕਹਾ ਜੀ, ਇਹਦਾ ਝਾੜੂ ਮਾਰੇ ਇਸ ਤਰ੍ਹਾਂ ਹੀ।
ਹੂੰ।
ਚਲੋ ਜੀ,
ਤਿੰਨ ਸੌ ਘੰਟੇ, ਤਿੰਨ ਸੌ ਯੂਨਿਟ ਫ੍ਰੀ ਹੈ।
ਫਰੀ ਨੂੰ ਕਿਆ ਕਰੂਗਾ ਜਿਹੜਾ ਗਰਮੀ ਮਾ ਤਾਂ ਮਰ ਰਹੇ ਜੀ।
ਹੂੰ
ਫਰੀ ਕਿਆ ਕਰੂਗੇ ਫਰੀ ਨੂੰ? ਨਾਲੇ ਉਸਨੂੰ
ਹੂੰ।
ਫਰੀ ਨੂੰ ਕਿਆ ਕਰੂਗਾ ਜੀ?
ਅੱਛਾ ਜੀ, ਬਿਲਕੁਲ ਨਹੀਂ ਆ ਰਹੀ ਜੀ।
ਨਾ ਇਹ ਪਹਿਲਾਂ ਉਹਨਾਂ ਕੇ ਕਰ ਲਿਆ ਗਿਆ, ਦੂਏ ਮਾ ਤਾਂ ਆਈਓ ਜਿਹੀ ਜੀ।
ਹੂੰ।
ਇਹ ਝਾੜੂ ਵਾਲਾ ਜਮੀ ਦੇ ਬੇੜਾ ਗੁਰ ਕਰ ਗਿਆ ਜੀ Punjab ਦਾ।
ਅੱਛਾ ਜੀ। ਅ, ਕ- ਕਿੰਨੇ ਲੰਬੇ ਲੰਬੇ ਕੱਟ ਹੈ ਜੀ?
ਲੰਬਾ ਦਾ ਇਹ ਕਦੀ ਦਸ ਘੰਟੇ ਦਾ ਵੀ ਲੱਗ ਜਾ, ਕਦੀ ਬਾਰਾਂ ਦਾ ਵੀ ਲੱਗ ਜਾ ਜੀ।
ਹੂੰ ਹੂੰ। ਸਹੀ ਗੱਲ ਹੈ।
ਰਾਤ ਨੂੰ ਵੀ ਕਿਹੜਾ ਪੁੱਛਾ ਜੀ, ਉਹਦਾ ਨਾ ਕੋਈ ਬਿਜਲੀ ਵਾਲਾ ਆਵੇ ਜੀ, ਨਾ ਕੋਈ ਕੋਈ ਆਵੇ।
ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੋ ਜੀ ਫਿਰ ਤੁਸੀਂ?
ਜੁਗਾੜਾ ਕਿਆ ਜੀ, ਉੱਧਰ ਉੱਧਰ ਹਵਾ ਚੱਲ ਰਹੀ ਹੈ ਜੀ, ਉੱਧਰ ਉੱਧਰ ਘੁੰਮ ਕੇ ਕਰ ਰਹੇ ਜੀ ਜੁਗਾੜਾ, ਉਹ ਕਿਆ ਕਰੂਗੇ ਜੀ?
ਹੂੰ।
ਹੋਰ ਕੱਪੜੇ ਖੁੱਲੇ ਵੇ ਜੀ, ਕਿਸੇ ਦੇ ਕੱਪੜੇ ਖੋਲੇ ਵੇ।
ਇਹ ਦੱਸੋ ਜੀ, ਬਿਜਲੀ ਨੂੰ ਲੈ ਕੇ ਕਿੰਨੀ ਕੁ ਪਰੇਸ਼ਾਨੀ ਹੈਗੀ ਪਿੰਡ 'ਚ ਜੀ?
ਬਿਜਲੀ ਕੀ ਪਰੇਸ਼ਾਨੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਬਿਜਲੀ ਦਸ ਦਸ ਘੰਟੇ ਨਹੀਂ ਆਉਂਦੀ ਹੈ ਜੀ।
ਦਸ ਦਸ ਘੰਟੇ ਨਹੀਂ ਆਉਂਦੀ?
ਹਾਂਜੀ ਹਾਂਜੀ।
ਕੋਈ ਇੱਥੇ ਜਿਹੜੇ ਬਿਜਲੀ ਵਿਭਾਗ ਵਾਲੇ ਕੋਈ ਆਉਂਦੇ ਨਹੀਂ? ਉਹਨਾਂ ਨੂੰ ਕੰਪਲੇਂਟ ਕਰੋ ਤਾਂ?
ਇਹ ਕੰਪਲੇਂਟ ਕਰਦੇ ਕੋਈ ਵੀ ਨਹੀਂ ਆਉਂਦਾ ਜੀ।
ਅੱਛਾ ਜੀ।
ਹਾਂ, ਕੱਲ੍ਹ ਪਰਸੋਂ ਵੀ ਮੈਂ ਉੱਨੀ ਬਾਰਾਂ 'ਤੇ ਫੋਨ ਕਰਿਆ ਜੀ, ਬਿਲਕੁਲ ਉਹਨੇ ਫੋਨ ਚੱਕੇ ਨਹੀਂ ਹੈ।
ਹੂੰ। ਫੋਨ ਵੀ ਨਹੀਂ ਚੱਕ ਰਿਹਾ?
ਫੋਨ ਵੀ ਨਹੀਂ ਚੱਕਦੇ ਉੱਨੀ ਬਾਰਾਂ 'ਤੇ ਪਟਿਆਲੇ ਦੇ।
ਅੱਛਾ।
ਉੱਥੇ ਤਾਰ ਟੁੱਟੀ ਪਈ ਹੈ, ਜਾ ਕੇ ਤੁਹਾਨੂੰ ਦਿਖਾ ਵੀ ਨਹੀਂ।
ਹਾਂ।
ਉਹ ਇੱਕ ਪਾਸੇ ਜੋ ਤਾਰ ਲੱਗੀ ਵੀ ਹੈ, ਉਹ ਕਰੰਟ ਆ ਰਿਹਾ ਜੀ।
ਇਹ ਦੱਸੋ, ਤਿੰਨ ਸੌ ਯੂਨਿਟ ਫ੍ਰੀ ਹੈਗੇ ਬਿਜਲੀ ਦੇ।
ਤਿੰਨ ਸੌ ਯੂਨਿਟਾਂ ਨੂੰ ਫਰੀ ਕਰੂੰਗੇ ਜੇ ਲਾਈਟ ਨਹੀਂ ਆਊ, ਤਿੰਨ ਸੌ ਫੁੱਟ ਕਿਆ ਕਰੂੰਗੇ ਜੀ?
ਬਿਜਲੀ ਦੀ ਬਹੁਤ ਦਿੱਕਤ ਆ ਰਹੀ ਹੈ ਜੀ ਸਾਨੂੰ। ਤਕਰੀਬਨ ਜਦੋਂ ਦੀ ਇਹ ਗਰਮੀ ਸਟਾਰਟ ਹੋਈ ਹੈ, ਸਾਡੇ ਪਿੰਡ 'ਚ ਮਤਲਬ ਚੌਵੀ ਚੌਵੀ ਘੰਟੇ ਦੇ ਕੱਟ ਲੱਗਦੇ ਨੇ ਬਿਜਲੀ ਦੇ, ਅਤੇ ਇੰਨੀ ਦਿੱਕਤ ਆ ਰਹੀ ਹੈ, ਨਾ ਤਾਂ ਪੀਣ ਨੂੰ ਪਾਣੀ ਹੈਗਾ ਜੀ ਅਤੇ ਨਾ ਹੀ ਬਿਜਲੀ ਦਾ ਕੋਈ ਪ੍ਰੋਪਰ ਸਲਿਊਸ਼ਨ ਹੋ ਰਿਹਾ। ਆਪਾਂ ਕੰਪਲੇਂਟ ਲੈ ਕੇ ਜਾਂਦੇ ਹਾਂ, ਉੱਥੋਂ ਵੀ ਸਾਨੂੰ, ਆਪਾਂ ਪਿਛਲੇ ਹਫ਼ਤੇ ਗਏ ਸੀਗੇ ਗਰਿੱਡ 'ਚ, ਉੱਥੇ ਵੀ ਸਾਨੂੰ ਇੱਦਾਂ ਹੀ ਹਰਾਸ਼ ਹੋ ਕੇ ਆਉਣਾ ਪਿਆ। ਅਦਰਵਾਈਜ਼ ਆਪਾਂ ਆਪਣਾ ਕੋਈ ਪ੍ਰਾਈਵੇਟ ਬੰਦਾ ਭੇਜ ਕੇ ਉਹ ਰਿਪੇਅਰ ਕਰਾ ਕੇ ਤਾਂ ਬਿਜਲੀ ਦੀ ਸੁਵਿਧਾ ਹੋਈ ਹੈ ਜੀ। ਅਤੇ ਇੱਕ ਹੋਰ ਹੈ ਜੀ, ਸਾਡੇ ਪਿੰਡ 'ਚ ਇੱਕ ਤਾਂ ਜਿਹੜਾ ਇਹ ਪਾਣੀ ਹੈ, ਇਹ ਵੀ ਪੀਣ ਦਾ ਬਹੁਤ ਗੰਦਾ ਆ ਰਿਹਾ। ਅਤੇ ਆਪਾਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਇਸ ਵੱਲ ਧਿਆਨ ਦਿੱਤਾ ਜਾਵੇ। ਸਰਕਾਰ ਨੂੰ ਬਹੁਤ ਬਹੁਤ ਆਪਾਂ ਬੇਨਤੀ ਕਰ ਚੁੱਕੇ ਹਾਂ, ਹਰੇਕ ਪਰਸਨ ਨੂੰ ਕਹਿ ਜਾ ਚੁੱਕੇ ਹਾਂ, ਕਮੇਟੀ 'ਚ ਜਾ ਚਲੇ ਗਏ ਜੀ, ਐਸ ਡੀ ਐਮ ਨੂੰ ਸਾਰਿਆਂ ਨੂੰ ਫੋਨ ਕਰ ਲਿਆ, ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਜੀ।
ਸਰਕਾਰ ਨੇ ਤਿੰਨ ਸੌ ਯੂਨਿਟ ਫ੍ਰੀ ਦਿੱਤੇ ਹੋਏ ਤੇ ਨਾਲੇ ਸਰਕਾਰ ਦਾ ਦਾਅਵਾ ਹੈ ਕਿ ਬਿਜਲੀ ਜਿਹੜੀ ਹੈਗੀ ਪੂਰੀ ਮਿਲ ਰਹੀ ਹੈਗੀ।
ਨਹੀਂ ਜੀ, ਇਹ ਤਾਂ ਨਾਮ ਦੀ ਹੈ ਜੀ ਤਿੰਨ ਸੌ ਯੂਨਿਟ, ਵ ਉਹਨਾਂ ਦੇ ਕਹਿਣ ਤੋਂ ਫਰੀ ਹੈ, ਸਾਨੂੰ ਤਾਂ ਉਹ ਵੀ ਨਹੀਂ ਮਿਲ ਰਹੀ ਜਿਹੜੀ ਫਰੀ ਹੈ। ਫਰੀ ਤਾਂ ਕਿੱਥੋਂ, ਜਿਹੜੀ ਸਾਡੀ ਆਪਾਂ ਪੇ ਵੀ ਕਰ ਸਕਦੇ ਹਾਂ, ਪਰ ਉਹ ਹੁਣ ਮਿਲ ਹੀ ਨਹੀਂ ਰਹੀ ਪ੍ਰੋਪਰ, ਤਾਂ ਦੱਸੋ ਕੀ ਕਰੀਏ।
ਕਿੰਨੇ ਦੇਰ ਦਾ ਕੱਟ ਲੱਗਦਾ?
ਇਹ ਚੌਵੀ ਘੰਟੇ ਬਹੱਤਰ ਘੰਟਿਆਂ ਦਾ ਕੱਟ ਰੈਗੂਲਰ ਲੱਗ ਰਿਹਾ ਜੀ, ਕਈ ਦਿਨਾਂ ਤੋਂ ਇਹੀ ਦਿੱਕਤ ਆ ਰਹੀ ਹੈ, ਦੋ ਮਹੀਨਿਆਂ ਤੋਂ ਹੀ ਸਾਡੇ ਪਿੰਡ 'ਚ।
ਤੁਸੀਂ ਦੱਸੋ ਜੀ, ਕਿੰਨੀ ਕੁ ਦਿੱਕਤ ਆ ਰਹੀ ਬਿਜਲੀ ਦੀ?
ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ, ਬਹੁਤ ਪਰੇਸ਼ਾਨ ਹੋਏ ਪਏ ਜੀ, ਪਿੰਡ ਕੇ ਸਾਰੇ ਲੋਕ ਪਰੇਸ਼ਾਨ ਹੈ ਜੀ। ਤਾਂ ਉਹਨਾਂ ਦਾ ਮਤਲਬ ਇਹ ਬੇਨਤੀ ਹੈ ਸਾਡੀ ਸਰਕਾਰ ਨੂੰ ਵੀ ਸਾਡਾ ਪ੍ਰੋਬਲਮ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ।
ਕਿੰਨੇ ਕੱਟਾਂ ਤੋਂ ਪਰੇਸ਼ਾਨ ਹੈ ਜੀ, ਦੱਸੋ ਜੀ?
ਆਪਾਂ ਨੂੰ ਹੋ ਗਏ ਜੀ, ਜਦ ਕੀ ਸਰਕਾਰੇ ਬਣੀ ਤਿੰਨ ਸਾਲ ਹੋ ਗਏ ਜੀ, ਪਿੰਡ ਮਾ ਬਹੁਤ ਪਰੇਸ਼ਾਨ ਆ ਜੀ, ਨਾ ਰੋਡ ਪਏ, ਕੋਈ ਹੱਲ ਨਹੀਂ ਹੋਇਆ ਜੀ ਜਦ ਕੀ ਸਰਕਾਰ ਬਣੀ। ਐਮ ਸੀ ਉਹ ਨਹੀਂ ਸੁਣਦਾ ਜੀ, ਪਿੰਡ ਦਾ ਐਮ ਸੀ ਨਹੀਂ ਹੈ, ਨਾਭੇ ਦਾ ਐਮ ਸੀ ਜਦ ਜਾਵਾਂ ਨਾ ਉੱਥੇ ਕੋਈ ਕੰਮ ਹੋਵਾ ਜੀ।
ਬਿਜਲੀ ਦੇ ਦੱਸੋ, ਬਿਜਲੀ ਦੇ ਕਿੰਨੇ ਕੱਟ ਲੱਗ ਰਹੇ? ਕਿਉਂਕਿ ਸਰਕਾਰਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਜਿੰਨੇ ਪੰਜਾਬ ਦੇ ਵਿੱਚ ਚੌਵੀ ਘੰਟੇ ਬਿਜਲੀ ਮਿ- ਦਿੱਤੀ ਜਾ ਰਹੀ ਹੈ।
ਬਿਜਲੀ ਦਾ ਤਾਂ ਜੀ ਜਮੀ ਬੁਰਾ ਹਾਲ ਆ ਸਾਡੇ ਪਿੰਡ 'ਚ, ਸਾਡ ਸਾਈਡਾਂ 'ਚ ਜਿਹੜੇ ਫਲੈਟ ਆ ਇਹਨਾਂ 'ਚ ਫੁੱਲ ਬਿਜਲੀ ਜਾ ਰਹੀ ਜੀ, ਪਿੰਡਾਂ ਦੀ ਬਿਜਲੀ ਨਹੀਂ ਆ ਰਹੀ ਜੀ।
ਹੂੰ ਪਿੰਡਾਂ ਦੀ ਕਿੱਦਾਂ, ਕਿੰਨੇ ਕਿੰਨੇ ਲੰਬੇ ਕੱਟ ਹੈਗੇ?
ਬਸ ਜੀ ਇੱਕ ਇੱਕ ਦਿਨ ਕੇ ਕੱਟ ਲਗਾ ਚੌਵੀ ਚੌਵੀ ਘੰਟੇ ਜੀ, ਬਹੁਤ ਬੁਰਾ ਹਾਲ ਹੈ ਜੀ।
ਚੁਤਾਲੀ ਪਰ ਅ, ਦੇ ਉੱਪਰ ਟੈਂਪਰੇਚਰ ਪਹੁੰਚਿਆ ਹੋਇਆ, ਤਾਂ ਕਿੰਨੀ ਦਿੱਕਤ ਹੈਗੀ ਇਸ ਪਿੰਡ ਦੇ ਵਿੱਚ ਬਿਜਲੀ ਦੀ?
ਬਹੁਤ ਜ਼ਿਆਦਾ ਦਿੱਕਤ ਹੈ ਜੀ। ਲਾਈਟ ਕਦੇ ਟਾਈਮ ਸਿਰ ਆਉਂਦੀ ਨਹੀਂ ਹੈਗੀ, ਜੇ ਆਉਂਦੀ ਹੈ ਤਾਂ ਵੋਲਟੇਜ ਡਾਊਨ ਰਹਿੰਦੀ ਹੈ। ਮਤਲਬ ਜਦੋਂ ਲਾਈਟ ਆਉਂਦੀ ਹੈ ਦੋ ਕੁ ਮਿੰਟ ਠੀਕ ਚੱਲਦੀ ਹੈ, ਉਸ ਤੋਂ ਬਾਅਦ ਵੋਲਟੇਜ ਡਾਊਨ ਹੋ ਜਾਂਦੀ ਹੈ, ਏ ਸੀ ਵਗੈਰਾ ਚੱਲ ਪੈਂਦੇ, ਕਿਉਂਕਿ ਜਿੱਥੇ ਦੋ ਟਰਾਂਸਫਾਰਮਰ ਦਾ ਕੰਮ ਹੈ ਉੱਥੇ ਇੱਕ ਨਾਲ ਕੰਮ ਚੱਲ ਰਿਹਾ, ਠੀਕ ਹੈ, ਉਹ ਹੈ ਛੋਟੇ। ਜਿੱਥੇ ਟਰਾਂਸਫਾਰਮਰ ਮਤਲਬ ਵੱਡੇ ਲੱਗਣੇ ਚਾਹੀਦੇ ਆ, ਪਿੱਛੋਂ ਲੋਡ ਵਧਾਇਆ ਜਾਵੇ ਤਾਂ ਉਸ ਹਿਸਾਬ ਨਾਲ ਜਿਹੜੀ ਕਰੰਟ ਦੀ ਵੋਲਟੇਜ ਦੀ ਜ਼ਰੂਰਤ ਹੈ ਉਹ ਪੂਰੀ ਹੋ ਸਕੇ, ਉਸ ਹਿਸਾਬ ਨਾਲ ਉਹ ਵੋਲਟੇਜ ਪੂਰੀ ਆ ਨਹੀਂ ਰਹੀ ਹੈਗੀ। ਸਾਰੇ
ਕਿੰਨੇ ਕੁ ਕੱਟ ਕੱਟ ਕਿੰਨੇ ਕੁ ਲੱਗ ਰਹੇ ਜੀ?
ਕੱਟ ਬਹੁਤ ਜ਼ਿਆਦਾ ਲੱਗ ਰਹੀ ਹੈ। ਸਾਡਾ ਪਿੰਡ ਹੈ ਜਿਹੜਾ, ਇਹ ਪੁਰਾਣਾ ਜੱਦੀ ਪਿੰਡ ਹੈ ਦਿਆਲਪੁਰਾ ਸੋਢੀਆਂ, ਇਹ ਕਲਾਸ ਫੋਰ ਦੇ ਵਿੱਚ ਪਾ ਦਿੱਤਾ ਗਿਆ, ਖੰਡੀ ਏਰੀਏ ਦੇ ਵਿੱਚ ਪਾ ਦਿੱਤਾ ਗਿਆ, ਜਦ ਕਿ ਇਹ ਪਹਿਲਾਂ ਕਲਾਸ ਵਨ ਦੇ ਵਿੱਚ ਸੀਗਾ।
ਅਤੇ ਇਹ ਵੀ ਨਾ ਮਤਲਬ ਦੇਖਣ ਵਾਲੀ ਗੱਲ ਹੈ ਕਿ ਐਡਾ ਬੜਾ ਪਿੰਡ ਨਾਭਾ ਪਿੰਡ ਸਾਡੇ ਪਿੰਡ ਤੋਂ ਛੋਟਾ ਪਿੰਡ ਹੈ, ਉਹ ਕਲਾਸ ਵਨ ਦੇ ਵਿੱਚ ਅਰਬਨ ਸਟੇਟ ਦੇ ਵਿੱਚ ਪਾਇਆ ਹੋਇਆ, ਅਤੇ ਦਿਆਲਪੁਰਾ ਪਿੰਡ ਹੈ ਖੰਡੀ ਏਰੀਏ ਦੇ ਵਿੱਚ ਪਾਤਾ ਜੀ, ਉਸ ਕਰਕੇ ਲਾਈਟ ਪ੍ਰੋਪਰ ਨਹੀਂ ਆ ਰਹੀ ਹੈਗੀ।
ਕਦੋਂ ਤੋਂ ਪ੍ਰੋਬਲਮ ਹੈਗੀ ਬਿਜਲੀ ਦੀ ਤੇ ਅਗਰ ਆਉਂਦੀ ਹੈ ਕੋਈ ਸੁਣਵਾਈ ਹੈਗੀ ਕਿ ਨਹੀਂ, ਜੇ ਕੋਈ ਰਿਪੇਅਰ ਵਾਸਤੇ ਜਾਂ?
ਕੋਈ ਸੁਣਵਾਈ ਹੀ ਨਹੀਂ ਹੈਗੀ ਜੀ। ਤਿੰਨ ਸਾਲ ਪਹਿਲਾਂ ਜਦੋਂ ਵੋਟਾਂ ਪਈਆਂ ਸੀਗੀ ਤਾਂ ਨਾਭੇ ਪਿੰਡ ਦੇ ਐਮ ਸੀ ਸਾਹਿਬ ਚੁਣੇ ਗਏ ਸੀਗੇ। ਉਸ ਤੋਂ ਬਾਅਦ ਸਾਡੇ ਪਿੰਡ ਵਿੱਚ ਤਾਂ ਕੋਈ ਕੰਮ ਹੋਇਆ ਨਹੀਂ ਹੈਗਾ।
ਨਾ ਤਾਰਾਂ ਚੇਂਜ,
ਹੂੰ
ਤਕਰੀਬਨ ਇੱਥੇ ਜਿੰਨੇ ਵੀ ਬੰਦੇ ਖੜ੍ਹੇ ਨੇ, ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਹੋ, ਮਤਲਬ ਕੋਈ ਕੰਮ ਨਹੀਂ ਹੋਇਆ ਹੈਗਾ ਉਸ ਤੋਂ ਬਾਅਦ।
ਜੇ ਕਿਸੇ ਨੇ ਕਰਾਇਆ ਵੀ ਪਰਸਨਲੀ ਕਰਾਇਆ,
ਅਤੇ ਜੇ ਕਰਾਉਂਦੇ ਵੀ ਆ, ਪਰਸਨਲੀ ਪਿੰਡ ਦੇ ਮੁੰਡੇ ਇਕੱਠੇ ਹੋ ਕੇ ਕਰਾਉਂਦੇ ਆ, ਉਹ ਵੀ ਪ੍ਰੋਪਰ ਉਹੋ ਜਿਹੀ ਲੈਵਲ 'ਤੇ ਗੱਲ ਨਹੀਂ ਬਣਦੀ।
ਆਪਣਾ ਚੰਦਾ ਚੁੰਦਾ ਇਕੱਠਾ ਕਰਕੇ ਪੈਸੇ। ਬਿਜਲੀ ਵਾਲੇ ਕੋਈ ਬਿਜਲੀ ਵਾਲੇ ਕੋਈ ਆਉਂਦੇ ਨਹੀਂ ਇੱਧਰ ਰਿਪੇਅਰ ਵਾਸਤੇ?
ਉਹ ਵੀ ਆਪਣੇ ਪਿੰਡ ਕੇ ਮੁੰਡਾ ਹੈਗਾ।
ਬਿਜਲੀ ਵਾਲੇ ਤਾਂ ਜੀ ਦੇਖੋ, ਇੱਕ ਆਪਣੇ ਪਿੰਡ ਦਾ ਮੁੰਡਾ ਹੀ ਕਰਦਾ ਬਿਜਲੀ ਦੇ ਵਿੱਚ ਕੰਮ, ਲਾਈਨਮੈਨ ਆ, ਉਹ ਵਿਚਾਰਾ ਬਹੁਤ ਹੈਲਪ ਕਰਦਾ।
ਹੂੰ
ਦੇਖੋ ਜਦੋਂ ਵੀ ਉਹਨੂੰ ਕੰਪਲੇਂਟ ਪਾਉਂਦੇ ਆ ਤਾਂ ਆਉਂਦਾ ਵੈਸੇ ਠੀਕ ਕਰਨ, ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਜਿਹੜਾ ਲੋਡ ਦੀ ਜਿਹੜੀ ਜ਼ਰੂਰਤ ਹੈ, ਲੋਡ ਵਧਾਉਣ ਦੀ, ਉਹ ਤਾਂ ਵਧ ਹੀ ਨਹੀਂ ਰਿਹਾ, ਉਹ ਫਾਲਟ ਜਿਹੜਾ ਬਾਰ ਬਾਰ ਪਈ ਜਾਂਦਾ ਉਸ ਹਿਸਾਬ ਨਾਲ ਫਿਰ।
ਅਤੇ ਇੱਕ
ਤੁਸੀਂ
ਕੰਪਲੇਂਟ ਨੂੰ ਲੈ ਕੇ
ਹੋਰ ਹੈ ਜੀ, ਅਤੇ ਇੱਕ ਹੋਰ ਬੇਨਤੀ।
ਦੱਸੋ ਕਿ
ਅਸੀਂ ਇੱਕ ਮਿੰਟ ਮੈਂ ਦੱਸਦਾ। ਅਸੀਂ ਆਪਣੀ ਕੰਪਲੇਂਟ ਨੂੰ ਲੈ ਕੇ ਜੀ ਬਿਜਲੀ ਦਫ਼ਤਰ ਗਏ ਸੀਗੇ, ਐਕਸ਼ਨ ਸਾਹਿਬ ਕੋਲੇ ਗਏ ਸੀਗੇ। ਉਹਨਾਂ ਨੇ ਸਾਨੂੰ ਕਿਹਾ ਜੀ ਤੁਹਾਡੇ ਅਸੀਂ ਵਰਕਰ ਭੇਜਾਂਗੇ ਕਿ ਤੁਹਾਡੀ ਜੋ ਵੀ ਅਗਰ ਥ੍ਰੀ ਫੇਸ 'ਤੇ ਲੋਡ ਡਿਵਾਈਡ ਨਹੀਂ ਹੈਗਾ ਤਾਂ ਉਸਨੂੰ ਲੋਡ ਨੂੰ ਡਿਵਾਈਡ ਕਰਾਵਾਂਗੇ, ਅਗਰ ਹੋਰ ਕੋਈ ਆਪਸ਼ਨ ਹੈਗੀ ਹੈ ਵੀ ਜੇ ਟਰਾਂਸਫਾਰਮ ਲਗਾਉਣਾ ਹੈਗਾ ਤਾਂ ਅਸੀਂ ਟਰਾਂਸਫਾਰਮ ਲਗਾਵਾਂਗੇ। ਲੇਕਿਨ ਉਹਨਾਂ ਵੱਲੋਂ ਵੀ ਸਾਨੂੰ ਮਿੱਠੀ ਗੋਲੀ ਦਿੱਤੀ ਗਈ ਜੋ ਅਸੀਂ ਚੂਸ ਚੂਸ ਕੇ ਖਤਮ ਕਰ ਚੁੱਕੇ ਹਾਂ ਜੀ। ਉਹ ਗੋਲੀ ਹੁਣ ਅਸੀਂ ਦੁਬਾਰਾ ਲੈਣ ਜਾਣਾ, ਉਹਨਾਂ ਨੂੰ ਟਾਈਮ ਵੀ ਲੈਣਾ ਕਦੋਂ ਗੋਲੀ ਲੈਣੀ ਹੈ ਜੀ ਦੁਬਾਰੇ, ਉਹ ਹੈ ਨਾ ਕਿਤੇ ਫੇਰ ਬਿਮਾਰ ਨਾ ਹੋ ਜਾਣ। ਅਸੀਂ ਸਾਨੂੰ ਨਾ ਜੀ ਬਾਰ-ਬਾਰ ਇੱਦਾਂ ਹੀ ਮਿੱਠੇ ਦਿਲਾਸੇ ਮਿਲਦੇ ਰਹੇ ਹੈ।
ਕਿੰਨੀ ਦੇਰ ਤੋਂ ਤੁਸੀਂ ਗੋਲੀਆਂ ਖਾ ਰਹੇ ਹੋ ਤੇ ਆਹ ਬਿਜਲੀ ਨੂੰ ਲੈ ਕੇ?
ਇਹ ਤਾਂ ਕਾਫੀ ਟਾਈਮ ਤੋਂ ਚੱਲ ਰਿਹਾ ਜੀ, ਗ ਇਹ ਤਾਂ ਲਗਾਤਾਰ ਹੀ ਚੱਲ ਰਿਹਾ ਜੀ।
ਉਹ ਤਿੰਨ ਚਾਰ ਸਾਲ ਤਾਂ ਹੋਏ।
ਇਹ ਮਿੱਠੀ ਗੋਲੀਆਂ ਕਾਫੀ ਟਾਈਮ ਤੋਂ ਚੱਲ ਰਹੀਆਂ। ਹਰੇਕ ਹ- ਪ੍ਰਸ਼ਾਸਨ ਵੱਲੋਂ ਸਾਡੇ ਹਰੇਕ ਪੱਖ ਵੱਲੋਂ ਸਾਨੂੰ ਮਿੱਠੀਆਂ ਗੋਲੀਆਂ ਦਿੱਤੀਆਂ ਗਈਆਂ। ਕਾਫੀ ਬੰਦਿਆਂ ਨੂੰ ਤਾਂ ਸ਼ੂਗਰ ਵੀ ਹੋ ਚੁੱਕੀ ਹੈ ਜੀ ਇਹ ਗੋਲੀਆਂ ਖਾ ਕੇ ਜੀ।
ਕਿੰਨੀ ਦੇਰ ਤੋਂ ਹੈਗੇ ਆ, ਕਿੰਨੀ ਕੱਟ ਲੱਗ?
ਪਾਣੀ ਪਾਣੀ ਦੀ ਪਾਣੀ ਦੀ ਪ੍ਰੋਬਲਮ ਸੀਗੀ ਸਾਡੇ ਪਿੰਡ, ਕੀ ਆਉਂਦਾ ਰਿਹਾ ਜੀ, ਸਮੈਲ ਆਉਂਦੀ ਰਹੀ ਪਾਣੀ ਦੀ ਪ੍ਰੋਬਲਮ। ਅਸੀਂ ਉਹ ਆ ਪਿੰਡ ਦੇ ਮੁੰਡਿਆਂ ਨੇ, ਯੂਥ ਨੇ ਖੜ੍ਹੇ ਹੋ ਕੇ ਜਾ ਜਾ ਕੇ ਉੱਥੇ ਆਪਣੀ ਮੰਗਾਂ ਰੱਖ ਰੱਖ ਕੇ ਬਾਰ-ਬਾਰ ਆਪਣਾ ਪਰਸਨਲ ਟਾਈਮ ਕੱਢ ਕੱਢ ਕੇ ਉਹ ਪ੍ਰੋਬਲਮ ਸੋਲਵ ਕਰਾਈ ਹੈ, ਜਦ ਕਿ ਹਲੇ ਵੀ ਉਹ ਸੌ ਪਰਸੈਂਟ ਸੋਲਵ ਆਊਟ ਨਹੀਂ ਹੋਈ ਹੈਗੀ ਹੈ। ਅਤੇ ਉਸ ਤੋਂ ਬਾਅਦ ਵੀ ਬਿਜਲੀ ਦਾ ਮੁੱਦਾ ਤਾਂ ਜ਼ਿਆਦਾ ਹੀ ਸਿਰ ਤੋਂ ਹੱਦ ਤੋਂ ਪਾਰ ਹੋ ਚੁੱਕਿਆ ਹੈ ਜੀ।
ਤਿੰਨ ਸੌ ਯੂਨਿਟ ਫ੍ਰੀ ਹੈ ਸਰਕਾਰ ਕਹਿੰਦੀ ਹੈ।
ਤਿੰਨ ਸੌ ਯੂਨਿਟ ਦੇ ਮਾ ਮੈਂ ਕਿਹਾ ਟੱਪਣਾ ਹੀ ਨਹੀਂ ਜੀ, ਬਿਜਲੀ ਆਉਣੀ ਤਾਂ ਮਾਫ ਹੀ ਮਾਫ ਹੈ, ਸਾਰਾ ਕੁਛ ਹੀ ਮਾਫ ਹੈ ਜੀ।
ਹੂੰ
ਆ ਹੁਣ ਕਈ ਹੁਣ ਤੁਸੀਂ ਵੀ ਮੀਡੀਆ ਵਾਲੇ ਆਉਂਦੇ ਆ ਜੀ, ਸਾਨੂੰ ਪੁੱਛਦੇ ਆ ਕਿ ਬਿਜਲੀ ਆਉਂਦੀ ਕਿੰਨੇ ਘੰਟੇ ਹੈ ਜੀ। ਮੈਂ ਕਿਹਾ ਤੁਸੀਂ ਐਂ ਪੁੱਛੋ ਜੀ ਚੱਲਦੀ ਕਿੰਨੇ ਘੰਟੇ ਹੈ, ਹੈ ਨਾ ਜੀ।
ਹੂੰ
ਸਾਡੇ ਬੰਦੇ ਸੌਣ ਆਉਂਦੇ ਆ ਕਿੱਥੇ ਦੋ ਦੋ ਘੰਟੇ ਦੋ ਦਿਹਾੜੀਆਂ ਲਾ ਕੇ ਬੰਦਾ ਆ ਰਿਹਾ ਜੀ, ਕਿੱਥੇ ਬਾਰਾਂ ਦਿਨ ਬਾਅਦ ਆ ਰਿਹਾ, ਕਿ ਦਸ ਦਿਨ ਬਾਅਦ ਆ ਰਿਹਾ ਟਰੱਕ ਡਰਾਈਵਰ। ਸਾਡੇ ਗਰੁੱਪ 'ਚ ਇੱਦਾਂ ਰਿਕਾਰਡਿੰਗਾਂ ਪੈਂਦੀਆਂ, ਉਹ ਬੰਦੇ ਪਰੇਸ਼ਾਨ ਹੈ ਜੀ, ਬਹੁਤ ਜ਼ਿਆਦਾ ਪਰੇਸ਼ਾਨ ਹੈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਜਿੰਨੀ ਵੀ ਜਲਦੀ ਸਾਡੀ ਸਪੋਰਟ ਹੋ ਸਕਦੀ ਹੈ ਜੀ, ਸਪੋਰਟ ਕੀਤੀ ਜਾਏ ਸਾਡੀ ਜੀ।
ਟੈਂਪਰੇਚਰ ਚੁਤਾਲੀ ਤੋਂ ਵੱਧ ਹੈਗਾ, ਪਰ ਪੰਜਾਬ ਦੇ ਵਿੱਚ ਕਈ ਜਗ੍ਹਾ ਜਿੱਥੇ ਸਰਕਾਰ ਦੇ ਦਾਅਵੇ ਕੀਤੇ ਜਾ ਰਹੇ ਨੇ ਕਿ ਚੌਵੀ ਘੰਟੇ ਬਿਜਲੀ ਹੈ, ਪਰ ਬਿਜਲੀ ਕਿੰਨੀ ਚੌਵੀ ਘੰਟੇ ਹੈ, ਇਹ ਹਾਲਾਤ ਤੁਸੀਂ ਜਿਹੜੇ ਹੈਗੇ ਪਿੰਡ ਵਾਸੀਆਂ ਦੇ ਜ਼ੁਬਾਨੀ ਸੁਣੀ ਲਿੱਤੇ ਹੈਗੇ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਦਲਜੀਤ ਸਿੰਘ, P T C news, Zirakpur.